ਇੰਸਪੈਕਟਰ ਮਨਜੀਤ ਸਿੰਘ, SHO ਸਦਰ ਪਠਾਨਕੋਟ ਅਤੇ ਉਸ ਦੀ ਟੀਮ ਵੱਲੋਂ ਦੋ ਚੋਰ ਗ੍ਰਿਫਤਾਰ ਕੀਤੇ ਆ, ਜਿਨ੍ਹਾਂ ਵਿੱਚੋਂ ਚੋਰਾਂ ਦੇ ਵਿੱਚੋਂ ਇੱਕ ਅਭਿਸ਼ੇਕ ਗੁਰਦਾਸਪੁਰ ਦਾ ਅਤੇ ਕ੍ਰਿਸ਼ੀ ਬਟਾਲੇ ਦਾ ਰਹਿਣੇ ਵਾਲਾ। ਇਹਨਾਂ ਚੋਰਾਂ ਨੇ ਇਸ ਇਲਾਕੇ ਦੇ ਵਿੱਚ ਕਾਫੀ ਤਰਥੱਲ ਮਚਾਈ ਹੋਈ ਸੀ ਅਤੇ ਕਈ ਜਗ੍ਹਾ ਇਹਨਾਂ ਨੇ ਚੋਰੀਆਂ ਕੀਤੀਆਂ ਨੇ। ਇੱਕ ਝਾਕੋ ਲਾੜੀ ਦੇ ਵਿੱਚ ਮਾਤਾ ਦਾ ਮੰਦਿਰ ਹੈ, ਉੱਥੋਂ ਇਹਨਾਂ ਨੇ ਮਾਤਾ ਦਾ ਜਿਹੜਾ ਲੌਕਟ ਆ, ਉਹ ਚੋਰੀ ਕਰ ਲਿਆ ਸੀ, ਜੋ ਅਸੀਂ ਬਰਾਮਦ ਕਰ ਲਿਆ। ਅਤੇ ਇਸੇ ਤਰ੍ਹਾਂ ਝਾਕੋ ਲਾੜੀ ਦੇ ਵਿੱਚ ਇੱਕ ਘਰ ਦੇ ਵਿੱਚੋਂ ਇਹਨਾਂ ਨੇ 4500 ਰੁਪਏ ਵੀ ਚੋਰੀ ਕੀਤਾ ਸੀ, ਉਹ ਵੀ ਅਸੀਂ ਬਰਾਮਦ ਕਰ ਲਿਆ। ਅਤੇ ਇੱਕ ਜਿਹੜਾ ਰਾਜਪੁਰਾ ਪਿੰਡ ਵਿੱਚ 6 ਤੋਲੇ ਸੋਨੇ ਤੇ 60,000 ਰੁਪਇਆ ਚੋਰੀ ਹੋਇਆ ਸੀ, ਉਹ ਵੀ ਇਹਨਾਂ ਨੇ ਵਾਰਦਾਤ ਮੰਨੀ ਹੈ। ਉਹ ਅਸੀਂ ਜਿਹੜਾ ਇਹਨਾਂ ਦੇ ਕੋਲੋਂ ਰਿਕਵਰੀ ਅਸੀਂ ਕਰਵਾ ਰਹੇ ਹਾਂ। ਤੇ ਇਸ ਤਰ੍ਹਾਂ ਇਹਨਾਂ ਨੇ ਜਿਹੜਾ ਦੀਨਾ ਨਗਰ ਦੇ ਵਿੱਚ ਵੀ ਚਾਰ ਪੰਜ ਚੋਰੀਆਂ ਆਪਣੀਆਂ ਕੀਤੀਆਂ ਮੰਨੀਆਂ ਨੇ, ਜੋ ਇਲਾਕੇ ਦੇ ਵਿੱਚ ਇਹ ਚੋਰ ਕਾਫੀ ਸਰਗਰਮ ਹੈ। ਇਹਨਾਂ ਦੇ ਖਿਲਾਫ ਪਹਿਲਾਂ ਵੀ ਅੱਠ ਦੇ ਕਰੀਬ ਮੁਕੱਦਮੇ ਦਰਜ ਹੈ, ਜਿਨ੍ਹਾਂ ਵਿੱਚ ਇਹ ਜਿਹੜਾ ਆਪਣਾ ਜ਼ਮਾਨਤ ਤੇ ਆ।
ਸਰ, ਹੋਰ ਵੀ ਹੈਗੇ ਇਹਨਾਂ ਦਾ?
ਇਸ ਤਰ੍ਹਾਂ ਅਸੀਂ ਜਿਹੜਾ ਸਾਡੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ, ਇਹਨਾਂ ਦੇ ਖਿਲਾਫ ਪਰਚਾ ਦਰਜ ਆ, ਇਹ ਸਾਡੇ ਕੋਲ ਰਿਮਾਂਡ ਤੇ ਆ ਅਤੇ ਇਹਨਾਂ ਨੇ ਇਲਾਕੇ ਦੇ ਵਿੱਚ ਕਾਫੀ ਹੋਰ ਵੀ ਚੋਰੀਆਂ ਕੀਤੀਆਂ ਨੇ, ਜਿਨ੍ਹਾਂ ਦਾ ਅਸੀਂ ਜਲਦੀ ਹੀ ਪਰਦਾਫਾਸ਼ ਕਰ ਦਿਆਂਗੇ।